ਜਿਹੜਾ ਰਿਸ਼ਤਾ ਝੂਠ ਉੱਤੇ ਚੱਲਦਾ ਹੈ, ਉਹ ਨਾ ਹੀ ਚੱਲੇ ਤਾਂ ਚੰਗਾ ਹੈ। ਦਿਲ ਤੇ ਜਜ਼ਬਾਤਾਂ ਦੇ ਰਿਸ਼ਤੇ ਸਿਮਟਦੇ ਜਾ ਰਹੇ ਨੇ। ਸੌਦਾ ਕਰਨ ਵਿੱਚ ਜੋ ਮਾਹਰ ਹੁੰਦਾ ਹੈ, ਬਸ ਉਹੀ ਇੱਥੇ ਧੰਨਵਾਨ ਹੈ। ਜੇ ਰਿਸ਼ਤੇ ਦੀ ਸਿਲਾਈ ਭਾਵਨਾ ਨਾਲ ਹੋਈ ਹੈ ਤਾਂ ਟੁੱਟਣਾ ਮੁਸ਼ਕਲ ਹੈ, ਤੇ ਜੇਕਰ ਸਵਾਰਥ ਨਾਲ ਹੋਈ ਹੋਵੇ ਤਾਂ ਟਿਕਣਾ ਮੁਸ਼ਕਲ ਹੈ। ਇੱਕ ਕੌੜਾ ਸੱਚ ਕਿ ਪੁਰਾਣੇ ਜ਼ਮਾਨੇ ਵਿੱਚ ਲੋਕ ਇੱਕ ਦੂਜੇ ਦਾ ਹੌਸਲਾ ਵਧਾਉਂਦੇ ਸੀ ਤੇ ਅੱਜ ਕੱਲ੍ਹ ਬਲੱਡ ਪ੍ਰੈਸ਼ਰ ਵਧਾਉਂਦੇ ਨੇ। ਰਿਸ਼ਤਿਆਂ ਦੀ ਕਦਰ ਵੀ ਪੈਸਿਆਂ ਵਾਂਗ ਕਰੋ। ਦੋਵਾਂ ਨੂੰ ਗਵਾਉਣਾ ਤਾਂ ਆਸਾਨ ਹੀ ਹੈ, ਪਰ ਕਮਾਉਣਾ ਮੁਸ਼ਕਲ ਹੈ। ਰਿਸ਼ਤਿਆਂ ਨੂੰ ਸਮੇਂ ਉੱਤੇ ਸਮਾਂ ਦੇਣਾ ਓਨਾ ਹੀ ਜ਼ਰੂਰੀ ਹੁੰਦਾ ਹੈ ਜਿੰਨਾ ਬੂਟਿਆਂ ਨੂੰ ਸਮੇਂ ਉੱਤੇ ਪਾਣੀ ਦੇਣਾ। ਕੋਈ ਟੁੱਟੇ ਤਾਂ ਉਸ ਨੂੰ ਸਜਾਉਣਾ ਸਿੱਖੋ, ਕੋਈ ਰੁੱਸੇ ਤਾਂ ਉਸ ਨੂੰ ਮਨਾਉਣਾ ਸਿੱਖੋ। ਰਿਸ਼ਤੇ ਤਾਂ ਮੁਕੱਦਰ ਨਾਲ ਮਿਲਦੇ ਨੇ, ਬਸ ਉਹਨਾਂ ਨੂੰ ਖੂਬਸੂਰਤੀ ਨਾਲ ਨਿਭਾਉਣਾ ਸਿੱਖੋ। ਜਦੋਂ ਕਿਸੇ ਨੇ ਕਿਸੇ ਨਾਲ ਰਿਸ਼ਤਾ ਖਤਮ ਕਰਨਾ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਉਹ ਆਪਣੀ ਜ਼ੁਬਾਨ ਦੀ ਮਿਠਾਸ ਖਤਮ ਕਰ ਦਿੰਦਾ ਹੈ। ਰਿਸ਼ਤੇ ਉਹ ਨਹੀਂ ਜਿਨ੍ਹਾਂ ਵਿੱਚ ਰੋਜ਼ ਗੱਲ ਹੋਵੇ, ਰਿਸ਼ਤੇ ਉਹ ਵੀ ਨਹੀਂ ਜੋ ਹਰ ਪਲ ਨਾਲ ਹੋਣ। ਰਿਸ਼ਤੇ ਤਾਂ ਉਹ ਹੁੰਦੇ ਨੇ ਜਿਨ੍ਹਾਂ ਵਿੱਚ ਕਿੰਨੀ ਵੀ ਦੂਰੀ ਹੋਵੇ, ਫਿਰ ਵੀ ਦਿਲ ਵਿੱਚ ਉਹਨਾਂ ਦੀ ਯਾਦ ਹੋਵੇ। ਦੁਨੀਆ ਕੁਝ ਵੀ ਕਹੇ, ਤੁਸੀਂ ਆਪਣੇ ਦਿਲ ਦੀ ਸੁਣਿਓ, ਪਰ ਜ਼ਿੰਦਗੀ ਵਿੱਚ ਕਦੇ ਕਿਸੇ ਨਾਲ ਝੂਠੇ ਰਿਸ਼ਤੇ ਨਾ ਬੁਣਿਓ। ਰਿਸ਼ਤੇ ਤੇ ਰਾਹ ਤਦ ਖਤਮ ਹੋ ਜਾਂਦੇ ਨੇ ਜਦੋਂ ਪੈਰ ਨਹੀਂ, ਦਿਲ ਥੱਕ ਜਾਂਦੇ ਨੇ। ਅਸੀਂ ਵੀ ਉਹੀ ਹਾਂ, ਸੰਬੰਧ ਵੀ ਉਹੀ ਨੇ ਤੇ ਰਾਹ ਵੀ ਉਹੀ ਨੇ। ਬਦਲਦੇ ਨੇ ਤਾਂ ਸਿਰਫ ਸਮਾਂ, ਸੰਜੋਗ ਤੇ ਨਜ਼ਰਾਂ। ਖੂਨ ਦੇ ਰਿਸ਼ਤੇ ਹੀ ਆਪਣੇ ਹੋਣ ਇਹ ਜ਼ਰੂਰੀ ਨਹੀਂ, ਦਿਲ ਦੇ ਰਿਸ਼ਤੇ ਵੀ ਬਹੁਤ ਖਾਸ ਬਣ ਜਾਂਦੇ ਨੇ। ਤੁਹਾਡੀ ਕਦਰ ਉਹ ਕਰਦਾ ਹੈ ਜੋ ਤੁਹਾਡੇ ਨਾਲ ਮੁਹੱਬਤ ਕਰਦਾ ਹੈ, ਉਹ ਨਹੀਂ ਜਿਸ ਨਾਲ ਤੁਸੀਂ ਮੁਹੱਬਤ ਕਰਦੇ ਹੋ। ਜੋ ਤੁਹਾਡਾ ਹੈ, ਤੁਸੀਂ ਵੀ ਉਸੇ ਦੇ ਰਹੋ। ਬਿਹਤਰ ਮੰਗਣ ਵਾਲੇ ਅਕਸਰ ਇਕੱਲੇ ਰਹਿ ਜਾਂਦੇ ਨੇ। ਲੰਘੇ ਹੋਏ ਵਕਤ ਤੋਂ ਜੋ ਤਜਰਬੇ ਸਿੱਖੇ ਨੇ, ਆਉਣ ਵਾਲੇ ਕੱਲ੍ਹ ਵਿੱਚ ਬਹੁਤ ਕੰਮ ਆਉਣਗੇ। ਸਾਫ਼-ਸਾਫ਼ ਬੋਲਣ ਵਾਲਾ ਕੌੜਾ ਜ਼ਰੂਰ ਹੋ ਸਕਦਾ ਹੈ, ਪਰ ਧੋਖੇਬਾਜ਼ ਕਦੇ ਨਹੀਂ ਹੋ ਸਕਦਾ। ਇਨਸਾਨ ਜੇਕਰ ਦਿਲ ਨਾਲ ਖੇਡਣਾ ਛੱਡ ਦੇਵੇ ਤਾਂ ਸ਼ਾਇਦ ਕਿਸੇ ਦੀ ਮੁਹੱਬਤ ਅਧੂਰੀ ਨਾ ਰਹੇ। ਕੰਡਿਆਂ ਉੱਤੇ ਗੁਜ਼ਾਰ ਦਿੰਦੇ ਨੇ ਸਾਰੀ ਜ਼ਿੰਦਗੀ। ਕੌਣ ਕਹਿੰਦਾ ਹੈ ਕਿ ਫੁੱਲਾਂ ਨੂੰ ਕੋਈ ਗਮ ਨਹੀਂ ਹੁੰਦਾ? ਜਿੱਤ ਜਾਓ ਬਸ ਖੁਦ ਦੇ ਲਈ, ਤੁਹਾਡੇ ਹਾਰਨ ਦਾ ਇੰਤਜ਼ਾਰ ਤਾਂ ਦੁਨੀਆ ਪਹਿਲਾਂ ਤੋਂ ਹੀ ਕਰ ਰਹੀ ਹੈ।
ਕੁਝ ਲੋਕ ਦਿਲ ਤੇ ਦਿਮਾਗ ਤੋਂ ਇਸ ਤਰ੍ਹਾਂ ਨਿਕਲ ਜਾਂਦੇ ਨੇ ਕਿ ਫਿਰ ਉਹ ਨਫ਼ਰਤ ਦੇ ਵੀ ਕਾਬਲ ਨਹੀਂ ਰਹਿੰਦੇ। ਤਦ ਤੱਕ ਕਮਾਓ ਜਦ ਤੱਕ ਮਹਿੰਗੀ ਚੀਜ਼ ਸਸਤੀ ਨਾ ਲੱਗਣ ਲੱਗੇ, ਫਿਰ ਚਾਹੇ ਉਹ ਸਨਮਾਨ ਹੋਵੇ ਜਾਂ ਕੋਈ ਸਮਾਨ। ਇੱਕ ਸਮੁੰਦਰ ਲੁਕਿਆ ਹੁੰਦਾ ਹੈ ਗੱਲਾਂ ਦਾ, ਜਦ ਕੋਈ ਹੱਦ ਤੋਂ ਵੱਧ ਚੁੱਪ ਰਹਿੰਦਾ ਹੈ। ਇਨਸਾਨ ਦੀ ਪਛਾਣ ਸਿਰਫ ਦੋ ਹੀ ਗੱਲਾਂ ਨਾਲ ਹੁੰਦੀ ਹੈ, ਇੱਕ ਉਸ ਦਾ ਕੀਤਾ ਹੋਇਆ ਸਬਰ ਜਦੋਂ ਉਹਦੇ ਕੋਲ ਕੁਝ ਨਾ ਹੋਵੇ, ਤੇ ਦੂਜਾ ਉਸ ਦਾ ਰਵੱਈਆ ਜਦੋਂ ਉਸ ਦੇ ਕੋਲ ਸਭ ਕੁਝ ਹੋਵੇ। ਘਰ ਨੂੰ ਆਬਾਦ ਜਾਂ ਬਰਬਾਦ ਕਰਨ ਲਈ ਘਰ ਦਾ ਇੱਕ ਮੈਂਬਰ ਹੀ ਕਾਫੀ ਹੁੰਦਾ ਹੈ। ਮਾਤਾ-ਪਿਤਾ ਦੀ ਜਿੰਨੀ ਜ਼ਰੂਰਤ ਸਾਨੂੰ ਬਚਪਨ ਵਿੱਚ ਹੁੰਦੀ ਹੈ, ਓਨੀ ਹੀ ਜ਼ਰੂਰਤ ਉਹਨਾਂ ਨੂੰ ਬੁਢਾਪੇ ਵਿੱਚ ਸਾਡੀ ਹੁੰਦੀ ਹੈ। ਚੀਲ ਦੀ ਉੱਚੀ ਉਡਾਣ ਦੇਖ ਕੇ ਚਿੜੀਆਂ ਕਦੇ ਡਿਪਰੈਸ਼ਨ ਵਿੱਚ ਨਹੀਂ ਆਉਂਦੀਆਂ, ਪਰ ਇਨਸਾਨ ਇਨਸਾਨ ਦੀ ਉੱਚੀ ਉਡਾਨ ਦੇਖ ਕੇ ਬਹੁਤ ਜਲਦੀ ਡਿਪਰੈਸ਼ਨ ਵਿੱਚ ਆ ਜਾਂਦੇ ਨੇ। ਕੁੰਡਲੀ ਵਿੱਚ ਸ਼ਨੀ, ਦਿਮਾਗ ਵਿੱਚ ਮਨੀ ਤੇ ਜੀਵਨ ਵਿੱਚ ਦੁਸ਼ਮਣੀ ਤਿੰਨੋਂ ਹਾਨੀਕਾਰਕ ਹੁੰਦੇ ਨੇ। ਆਪਣਾ ਮਾਈਨਸ ਪੁਆਇੰਟ ਜਾਣ ਲੈਣਾ ਜ਼ਿੰਦਗੀ ਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਹੁੰਦਾ ਹੈ। ਭਗਵਾਨ ਤੋਂ ਕਦੇ ਨਿਰਾਸ਼ ਨਾ ਹੋਵੋ ਤੇ ਸੰਸਾਰ ਤੋਂ ਕਦੇ ਉਮੀਦ ਨਾ ਕਰੋ। ਜ਼ਿੰਦਗੀ ਭਰ ਯਾਦ ਰਹਿੰਦਾ ਹੈ ਮੁਸ਼ਕਲ ਵਿੱਚ ਸਾਥ ਦੇਣ ਵਾਲਾ ਤੇ ਮੁਸ਼ਕਲ ਵਿੱਚ ਸਾਥ ਛੱਡਣ ਵਾਲਾ ਵੀ। ਰਿਸ਼ਤੇ ਉਹੀ ਚੰਗੇ ਨੇ ਜਿੱਥੇ ਸਮਝ ਹੁੰਦੀ ਹੈ, ਸਮਝੌਤੇ ਨਹੀਂ। ਬੁਰਾ ਸਮਾਂ ਬਦਲ ਜਾਵੇਗਾ, ਪਰ ਬਦਲੇ ਹੋਏ ਲੋਕ ਹਮੇਸ਼ਾ ਯਾਦ ਰਹਿਣਗੇ। ਸਭ ਦੀ ਫਿਕਰ ਕਰਨ ਵਾਲੇ ਖੁਦ ਦੀਆਂ ਮੁਸੀਬਤਾਂ ਵਿੱਚ ਅਕਸਰ ਇਕੱਲੇ ਪਾਏ ਜਾਂਦੇ ਨੇ। ਇਹ ਕਲਯੁਗ ਹੈ ਜਨਾਬ, ਹੁਣ ਨੀਂਦ ਅੱਖਾਂ ਬੰਦ ਕਰਨ ਨਾਲ ਨਹੀਂ, ਸਗੋਂ ਨੈੱਟ ਬੰਦ ਕਰਨ ਨਾਲ ਆਉਂਦੀ ਹੈ। ਰਿਸ਼ਤਿਆਂ ਵਿੱਚ ਝੁਕਣਾ ਕੋਈ ਅਜੀਬ ਗੱਲ ਨਹੀਂ, ਸੂਰਜ ਵੀ ਤਾਂ ਡੁੱਬ ਹੀ ਜਾਂਦਾ ਹੈ ਚੰਨ ਦੇ ਲਈ। ਖੁਸ਼ੀ ਪਾਉਣ ਦਾ ਕੋਈ ਰਾਹ ਨਹੀਂ ਹੈ, ਸਗੋਂ ਸਿਰਫ ਖੁਸ਼ ਰਹਿਣਾ ਹੀ ਇੱਕ ਰਾਹ ਹੈ। ਕਿਸਮਤ ਵਾਲਿਆਂ ਨੂੰ ਮਿਲਦੀ ਹੈ ਅਜਿਹੀ ਮੁਹੱਬਤ ਜੋ ਸਮਾਂ ਵੀ ਦੇਵੇ, ਪਿਆਰ ਵੀ ਦੇਵੇ ਤੇ ਖਿਆਲ ਵੀ ਰੱਖੇ। ਭਗਵਾਨ ਤੇ ਸਮਾਂ ਜੋ ਚਾਹੁੰਦਾ ਹੈ ਉਹ ਕਰਦਾ ਹੈ, ਇਨਸਾਨ ਤਾਂ ਸਿਰਫ ਹੰਕਾਰ ਵਿੱਚ ਭਟਕਦਾ ਹੈ। ਸੱਚੀ ਮੁਹੱਬਤ ਦਾ ਕਦੇ ਹਿਸਾਬ ਨਹੀਂ ਹੁੰਦਾ ਤੇ ਜਿਸ ਵਿੱਚ ਹਿਸਾਬ ਹੋਵੇ ਉਹ ਕਦੇ ਮੁਹੱਬਤ ਨਹੀਂ ਹੁੰਦੀ। ਜਦ ਤੁਹਾਡਾ ਸਮਾਂ ਖਰਾਬ ਹੁੰਦਾ ਹੈ ਤਾਂ ਲੋਕ ਤੁਹਾਡੀ ਕਾਬਲੀਅਤ ਉੱਤੇ ਵੀ ਸ਼ੱਕ ਕਰਨ ਲੱਗਦੇ ਨੇ। ਜ਼ਿੰਦਗੀ ਨੂੰ ਸਿਰਫ ਦੋ ਹੀ ਸ਼ਬਦ ਖਤਮ ਕਰਦੇ ਨੇ, ਇੱਕ ਅਹਿਮ ਤੇ ਦੂਜਾ ਵਹਿਮ।
ਸੱਚ ਸਿਰਫ ਉਹਨਾਂ ਲੋਕਾਂ ਲਈ ਕੌੜਾ ਹੁੰਦਾ ਹੈ ਜੋ ਲੋਕ ਝੂਠ ਵਿੱਚ ਰਹਿਣ ਦੇ ਆਦੀ ਹੋ ਚੁੱਕੇ ਹੁੰਦੇ ਨੇ। ਜਿਸ ਤਰ੍ਹਾਂ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਉੱਦਾਂ ਹੀ ਇਨਸਾਨ ਦੇ ਵੀ ਦੋ ਪਹਿਲੂ ਹੁੰਦੇ ਨੇ, ਅੰਦਰੋਂ ਕੁਝ ਹੋਰ, ਬਾਹਰੋਂ ਕੁਝ ਹੋਰ। ਕਿੰਨਾ ਡਰਾਵਣਾ ਹੁੰਦਾ ਹੈ ਹੈ ਦਾ ਸੀ ਹੋ ਜਾਣਾ। ਜਦ ਤੱਕ ਜ਼ਿੰਦਗੀ ਹੈ ਪ੍ਰੇਮ ਨਾਲ ਰਹੋ, ਉਸ ਤੋਂ ਬਾਅਦ ਤਾਂ ਫਰੇਮ ਵਿੱਚ ਹੀ ਰਹਿਣਾ ਹੈ। ਸਮਾਂ ਨਾ ਬਰਬਾਦ ਕਰੋ ਦਿਖਾਵੇ ਵਿੱਚ, ਨਹੀਂ ਤਾਂ ਜ਼ਿੰਦਗੀ ਲੰਘਾਉਣੀ ਪੈਂਦੀ ਹੈ ਪਛਤਾਵੇ ਵਿੱਚ। ਵੈਸੇ ਤਾਂ ਸ਼ਬਦਾਂ ਦੇ ਮਤਲਬ ਕਈ ਨਿਕਲਦੇ ਨੇ, ਪਰ ਭਾਵਨਾਵਾਂ ਦਾ ਮਤਲਬ ਬਸ ਇਹੀ ਹੁੰਦਾ ਹੈ, ਆਪਣਾਪਨ, ਸਨੇਹ ਤੇ ਪਰਵਾਹ। ਜ਼ਿੰਦਗੀ ਵਿੱਚ ਜੇਕਰ ਸਭ ਤੋਂ ਜ਼ਿਆਦਾ ਕੁਝ ਜ਼ਰੂਰੀ ਹੈ ਤਾਂ ਉਹ ਹੈ ਖੁਦ ਜ਼ਿੰਦਗੀ। ਉਮੀਦ ਕਦੇ ਨਾ ਗਵਾਇਓ, ਤੁਸੀਂ ਕਦੇ ਨਹੀਂ ਜਾਣਦੇ ਕਿ ਆਉਣ ਵਾਲਾ ਕੱਲ੍ਹ ਤੁਹਾਡੇ ਲਈ ਕੀ ਲਿਆਉਣ ਵਾਲਾ ਹੈ। ਭਗਵਾਨ ਦੁਨੀਆ ਦਾ ਸਭ ਤੋਂ ਵੱਡਾ ਡਾਕਟਰ ਹੈ ਤੇ ਅਰਦਾਸ ਦੁਨੀਆ ਦੀ ਸਭ ਤੋਂ ਵੱਡੀ ਦਵਾਈ। ਜ਼ਿੰਦਗੀ ਦਾ ਸੱਚ ਕਿ ਦਿਲ ਵਿੱਚ ਬੁਰਾਈ ਰੱਖਣ ਤੋਂ ਬਿਹਤਰ ਹੈ ਕਿ ਨਾਰਾਜ਼ਗੀ ਜ਼ਾਹਰ ਕਰ ਦੇਵੋ। ਜ਼ਿੰਦਗੀ ਵਿੱਚ ਸਭ ਕੁਝ ਫਿਰ ਤੋਂ ਮਿਲ ਸਕਦਾ ਹੈ, ਪਰ ਸਮੇਂ ਦੇ ਨਾਲ ਗਵਾਇਆ ਹੋਇਆ ਰਿਸ਼ਤਾ ਫਿਰ ਕਦੇ ਨਹੀਂ ਮਿਲਦਾ। ਲੋਕਾਂ ਨੂੰ ਪਰਵਾਹ ਨਹੀਂ ਕਿ ਤੁਸੀਂ ਖੁਸ਼ ਹੋ ਜਾਂ ਉਦਾਸ, ਉਹਨਾਂ ਨੂੰ ਤਾਂ ਇਹ ਪਰਵਾਹ ਹੈ ਕਿ ਤੁਸੀਂ ਉਹਨਾਂ ਨੂੰ ਕਿੰਨਾ ਖੁਸ਼ ਰੱਖ ਸਕਦੇ ਹੋ। ਹਮੇਸ਼ਾ ਖੁਸ਼ ਰਿਹਾ ਕਰੋ, ਕਿਉਂਕਿ ਖੁਸ਼ੀਆਂ ਦਾ ਸੰਬੰਧ ਦੌਲਤ ਨਾਲ ਨਹੀਂ, ਦਿਲ ਨਾਲ ਹੁੰਦਾ ਹੈ। ਜੇਕਰ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਹਮੇਸ਼ਾ ਖੁਸ਼ੀਆਂ ਨਾਲ ਭਰੀ ਰਹੇ, ਤਾਂ ਗਲਤ ਫਹਿਮੀਆਂ ਨੂੰ ਨਜ਼ਰ ਅੰਦਾਜ਼ ਕਰਨਾ ਸਿੱਖੋ। ਮਸਲਾ ਤਾਂ ਸਿਰਫ ਅਹਿਸਾਸਾਂ ਦਾ ਹੈ, ਰਿਸ਼ਤੇ ਤਾਂ ਬਿਨਾਂ ਮਿਲੇ ਵੀ ਸਦੀਆਂ ਗੁਜ਼ਾਰ ਦਿੰਦੇ ਨੇ। ਅਜਿਹੇ ਵਿਅਕਤੀ ਨੂੰ ਸੰਭਾਲ ਕੇ ਰੱਖੋ ਜਿਸ ਨੇ ਤੁਹਾਨੂੰ ਇਹ ਤਿੰਨ ਚੀਜ਼ਾਂ ਦਿੱਤੀਆਂ ਹੋਣ: ਸਾਥ, ਸਮਾਂ ਤੇ ਸਮਰਪਣ। ਸੱਚ ਬੋਲ ਕੇ ਭਾਵੇਂ ਕਿਸੇ ਦਾ ਦਿਲ ਤੋੜ ਦਿਓ, ਪਰ ਝੂਠ ਦੇ ਪਰਦੇ ਦੇ ਪਿੱਛੇ ਕਿਸੇ ਦਾ ਭਰੋਸਾ ਨਾ ਤੋੜੋ। ਜ਼ਿੰਦਗੀ ਜ਼ਖਮਾਂ ਨਾਲ ਭਰੀ ਹੈ, ਵਕਤ ਨੂੰ ਮਰ੍ਹਮ ਬਣਾਉਣਾ ਸਿੱਖ ਲਵੋ। ਹਾਰਨਾ ਤਾਂ ਹੈ ਹੀ ਮੌਤ ਦੇ ਸਾਹਮਣੇ ਇੱਕ ਦਿਨ, ਪਹਿਲਾਂ ਜ਼ਿੰਦਗੀ ਤੋਂ ਜਿਉਣਾ ਸਿੱਖ ਲਵੋ। ਹੈ ਛੋਟੀ ਜਿਹੀ ਜ਼ਿੰਦਗੀ, ਤਕਰਾਰਾਂ ਕਿਸ ਲਈ? ਰਹੋ ਇੱਕ ਦੂਜੇ ਦੇ ਦਿਲਾਂ ਵਿੱਚ, ਇਹ ਦੀਵਾਰਾਂ ਕਿਸ ਲਈ? ਜ਼ਿੰਦਗੀ ਵਿੱਚ ਇੰਨੀਆਂ ਗਲਤੀਆਂ ਨਾ ਕਰੋ ਕਿ ਪੈਨਸਲ ਤੋਂ ਪਹਿਲਾਂ ਰਬੜ ਹੀ ਘਿਸ ਜਾਵੇ, ਤੇ ਰਬੜ ਨੂੰ ਇੰਨਾ ਵੀ ਨਾ ਘਸਾਓ ਕਿ ਜ਼ਿੰਦਗੀ ਦਾ ਪੰਨਾ ਹੀ ਫਟ ਜਾਵੇ। ਅਕਸਰ ਜਿਨ੍ਹਾਂ ਦਾ ਹਾਸਾ ਸੋਹਣਾ ਹੁੰਦਾ ਹੈ, ਉਹ ਜ਼ਿੰਦਗੀ ਵਿੱਚ ਰੋਏ ਵੀ ਬਹੁਤ ਹੁੰਦੇ ਨੇ। ਕੀੜੀ ਤੋਂ ਮਿਹਨਤ, ਬਗਲੇ ਤੋਂ ਤਰਕੀਬ ਤੇ ਮੱਕੜੀ ਤੋਂ ਕਾਰੀਗਰੀ ਸਿੱਖੋ।
ਪਹਿਚਾਣ ਵੱਡੇ ਲੋਕਾਂ ਨਾਲ ਨਹੀਂ, ਸਗੋਂ ਵਕਤ ਉੱਤੇ ਸਾਥ ਦੇਣ ਵਾਲਿਆਂ ਨਾਲ ਰੱਖੋ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓ ਲਈ ਜੁੜੇ ਰਹੋ Punjabi Alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।